ਹਾਂਜੀ ਬਾਬਿਓ, ਕੀ ਹਾਲ ਚਾਲ? ਅਸੀਂ ਤੁਹਾਡੇ ਆਪਣੇ ਚਹੇਤੇ ਬਠਿੰਡਾ ਫਿਲਮ ਪ੍ਰੋਡਕਸ਼ਨ ਤੋਂ, ਤੇ ਆਪਣਾ ਜਿਹੜਾ ਚੈਨਲ ਦਾ ਨਾਮ ਹੈ ਉਹ ਚੇਂਜ ਹੋ ਚੁੱਕਿਆ, ਹੁਣ ਉਹ ਹੈਗਾ ਦਿਓਲ ਪ੍ਰੋਡਕਸ਼ਨ। ਇਹ ਸਾਡੇ ਮੇਨ ਆਰਟਿਸਟ ਰਾਜਵਿੰਦਰ ਸਿੰਘ Jajy ਮੇਨ, ਇੱਕ ਸਾਡੀ ਫਿਲਮ ਆ ਰਹੀ ਹੈ ਨਵੀਂ, ਤੁਹਾਨੂੰ ਹਲੇ ਨਾਮ ਉਹਦਾ ਕਨਫਰਮ ਕਰਨਾ। ਅੱਜ ਤੋਂ ਸ਼ੂਟ ਸਟਾਰਟ ਹੋ ਚੁੱਕਿਆ ਹੈ। ਸਾਡਾ ਮੇਨ ਹੀਰੋ ਹੈ Jajy Singh.
ਆ ਪ੍ਰੋਡਿਊਸਰ ਸਾਹਿਬ ਨੇ ਇਹ ਤੇ ਡਾਇਰੈਕਟਰ ਵੀ ਨੇਗੇ ਤੇ
ਇਹ ਚਲੋ ਪ੍ਰੋਡਿਊਸਰ ਤਾਂ
ਇਹ ਹੀਰੋ ਦਾ ਭਾਈ।
ਆਹ ਸਾਹਿਬ ਨੇਗੇ
ਹਾਂ, ਤੇ ਇਹ ਆਹ ਹੀਰੋ ਦਾ ਭਾਈ ਹੈ। ਇਹ ਇਹਦੇ 'ਚ ਇਹਦਾ ਵੀ ਮੇਨ ਕਰੈਕਟਰ ਹੈ ਉਹ ਉਹਦੇ ਦੇ ਫਾਦਰ ਸਾਹਿਬ ਇੱਧਰ ਚਰਨਜੀਤ ਸਿੰਘ, ਮਿਲਾ ਦੇ ਇੱਕ ਵਾਰੀ ਇਹਨਾਂ ਨੂੰ ਸਰੋਤਿਆਂ ਨੂੰ।
ਬਜ਼ੁਰਗ।
ਤੇ ਚਲੋ ਅੱਜ ਦਾ ਮਤਲਬ ਥੋੜਾ ਸ਼ੁਭ ਕਾਮਨਾ ਦੇ ਹੁਣ ਦਿੰਦੇ ਹੋਏ, ਤੇ ਸਾਡਾ ਪਹਿਲਾ ਦਿਨ ਹੈ ਤੇ ਅਸੀਂ ਅੱਜ ਸਟਾਰਟ ਕਰਨ ਲੱਗੇ ਹਾਂ, ਤੇ ਸਾਨੂੰ ਉਮੀਦ ਹੈ ਵੀ ਤੁਸੀਂ ਸਾਰੇ ਜਣੇ ਸਾਡੀ ਪਹਿਲਾਂ ਤਸਕਰ ਦੇ ਵਾਂਗੂ ਹੀ ਵਧੀਆ ਸਪੋਰਟ ਕਰੋਗੇ। ਬਹੁਤ ਜ਼ਿਆਦਾ ਇਮੋਸ਼ਨਲ ਮੂਵੀ ਹੈ, ਕੋਈ ਐਕਸ਼ਨ ਨਹੀਂ, ਕੁਝ ਨਹੀਂ। ਤੁਸੀਂ ਮੂਵੀ ਦੇਖੋਗੇ, ਅਸੀਂ ਇੰਨੇ ਕੁ ਇਮੋਸ਼ਨਲ ਪਾਉਣੇ ਆ ਵੀ ਤੁਹਾਨੂੰ ਰਵਾ ਦੇਣਾ ਬਸ। ਇਦੋਂ ਅੱਗੇ ਅਸੀਂ ਕੁਝ ਨਹੀਂ ਕਹਿ ਸਕਦੇ, ਬਾਕੀ ਤੁਸੀਂ ਸਟੋਰੀ ਆਪ ਦੇਖਿਓ।
ਕੱਲਾ ਰਵਾਉਣਾ ਨਹੀਂ, ਹਸਾਉਣਾ ਵੀ ਹੈ।
ਹਸਾਉਣਾ ਵੀ ਹੈ ਸਾਰਾ, ਮਤਲਬ ਸੀਕੁਐਂਸ ਬਰਾਬਰ। ਬਾਕੀ ਮਿਲਦੇ ਆਂ, ਫਿਲਮ ਦੇਖਿਓ, ਕਿਵੇਂ ਲੱਗੀ ਦੱਸ ਦਿਓ ਇੱਕ ਵਾਰੀ। ਸ਼ੂਟ ਅੱਜ ਤੋਂ ਸਟਾਰਟ ਹੈ, ਫਸਟ ਡੇ ਹੈ। ਬਾਕੀ ਜੈਨ ਜੀ ਬੋਲੋ, ਕੀ ਬੋਲੋ?
ਚਲੋ ਠੀਕ ਹੈ ਜੀ, ਬਾਕੀ ਸ਼ੂਟਿੰਗ ਦੇ ਨਾਲ ਨਾਲ ਇਸੇ ਚੈਨਲ ਤੇ ਆਉਣਗੇ ਆਪਣਾ ਥੋੜੇ ਥੋੜੇ ਵੀ ਕਲਿੱਪਾਂ ਕੱਟ ਕੱਟ ਕੇ।
ਸ਼ੂਟਿੰਗ ਟਾਈਮ ਜਿਹੜਾ ਅਸੀਂ ਨਾਲ ਦੀ ਨਾਲ ਇਹ ਪਾਉਂਦੇ ਰਹਾਂਗੇ, ਤੇ ਜੋ ਜੋ ਸਾਡਾ ਸੀਨ ਹੋਊਗਾ, ਤੇ ਬਾਕੀ ਜੋ ਵੀ ਮੈਨੂੰ ਠੀਕ ਲੱਗਿਆ ਉਹ ਮੈਂ ਚਲਾਵਾਂਗੇ ਸਿਸਟਮ, ਕੋਈ ਗੱਲ ਨਹੀਂ।
ਹੂੰ
ਬਹੁਤ ਟਾਈਮ ਦੇ ਰੁਕੇ ਹੋਏ ਸੀਗੇ, ਪਰ ਐਂ ਵੀ ਵਧੀਆ ਪ੍ਰੋਜੈਕਟ ਲੈ ਕੇ ਆਵਾਂਗੇ ਤਾਂ ਕਰਕੇ ਰੁਕੇ ਸੀਗੇ।
ਹੋਰ ਠੀਕ ਹੈ, ਓਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਕਿਵੇਂ ਫਿਰ,
ਠੀਕ ਹੈ ਬਾਈ, ਵਧੀਆ।
ਕੀ ਰੋਲ ਕਰਨਾ ਤੁਸੀਂ?
ਪਤਾ ਨਹੀਂ ਭਰਾਵਾ, ਜਿਹੜਾ ਦੇ ਦੇਣਗੇ ਕਰ ਲਾਂਗੇ।
ਪੁਲਿਸ ਮੁਲਾਜ਼ਮ ਦਾ?
ਨਾ, ਹੁਣ ਨਹੀਂ ਪੁਲਿਸ ਵਾਲਾ ਬਣਨਾ ਯਾਰ, ਹੁਣ ਤਾਂ ਕਾਲਜ ਵਾਲੇ ਬਣਾਂਗੇ।
ਹੋਰ ਕਾਲਜ ਵਾਲਾ?
ਹੂੰ।
ਆਹ ਮੁੰਡਾ ਭਾਈ ਕਾਲਜ ਵਾਲਾ ਗਾ।
ਕਿਉਂ ਬਾਈ, ਲੱਗਦਾ ਨਹੀਂ?
ਲੱਗਦਾ।
ਲੱਗਦਾ ਉਹ ਤਾਂ ਮੰਨ ਗਿਆ, ਭਤੀਜ ਤਾਂ ਸਾਡਾ ਮੰਨ ਗਿਆ।
ਲੱਗਦਾ ਮੰਨ ਗਿਆ।
ਹਾਂ, ਭਤੀਜ ਨੂੰ ਵੀ ਦਿਖਾ ਦੇ ਮਾੜਾ ਜਿਹਾ।
ਆ ਜਾ ਫਿਰ ਤੂੰ ਵੀ ਦੇਖ ਲੈ।
ਕੈਮਰਾ ਚੇਂਜ ਕਰ ਦੇ। ਆ ਜਾ ਭਤੀਜ, ਇਹ ਸਾਡਾ ਭਤੀਜ ਆ।
ਇਹ ਰੋਡੇ ਕਾਲਜ ਚ ਪੜਦਾ ਹੈਗਾ ਇਹ। ਆ ਚੋਬਰ, ਆ ਚੋਬਰ।
ਹਾਂ, ਉਹ ਬਣ ਗਿਆ ਪ੍ਰੋਡਿਊਸਰ ਉਧਰ।
ਪ੍ਰੋਡਿਊਸਰ ਕਰਨੀ ਕਰਦੀ ਕੈਮਰਾ ਹੁਣ।
ਕਰਦੇ ਆਂ ਮਾੜੇ ਸੀਨ ਲੈਂਦਾ ਇੱਕ ਤਾਂ ਇਹ ਯਾਰ।
ਪਿੱਛੋਂ ਮੈਂ ਥੋੜਾ ਪਿੱਛੋਂ ਆ
ਉਹ ਇੱਕ ਬਾਈ ਇੱਕੇ ਦਮ ਨਾ, ਇੱਕੇ ਦਮ ਨਾ ਸੀਨ ਚੱਕੀ, ਇੱਕੇ ਦਮ ਸੀਨ ਨਾ ਚੱਕੀ ਉੱਥੇ।
ਡੈਡੀ, ਫੌਜੀ ਦੀ ਗੱਡੀ ਗਈ।
ਇੱਕੇ ਦਾ ਮੈਂ ਨਹੀਂ ਚੱਕਣਾ, ਥੋੜਾ ਸਾਇਲੈਂਟ ਰਹਿ, ਬੋਲਿਓ ਨਾ।
ਅਸੀਂ ਨਹੀਂ ਬੋਲਦੇ। ਹਾਂ, ਉਹ ਪਤਾ ਲੱਗ ਜਾਂਦਾ ਪਤਾ।
ਆ ਜਾ
ਚੱਲ ਇੱਧਰ ਹੋ ਜਾ, ਸੀਨ ਆ।
ਬਸ ਆ ਕ੍ਰਾਸ ਕਰ ਦੇਣਾ ਉੱਥੋਂ, ਹੁਣ ਫਰੰਟ ਤੋਂ ਉੱਥੋਂ ਹੀ ਆ।
ਲੈ ਬਾਈ, ਹੁਣ ਤੇਰੇ ਕੋਲੇ ਹੁਣ ਕਰਤਾਰਾ ਬਾਬਾ ਆਊਗਾ, ਠੀਕ ਹੈ?
ਮੈਂ ਇਧਰੋਂ ਜ਼ੂਮ ਕਰੂੰਗਾ, ਖੜ ਜਾ।
ਆਇਆ ਤਾਂ ਹੈ, ਰੋਟੀ ਖਾ ਲਾ।
ਉਹ ਆਇਆ ਤਾਇਆ।
ਆਈ ਹੈ।
ਮੈਂ ਬੋਲੇ ਹੋਣਾ, ਚੰਗਾ ਬੋਲੇ ਹੋਣਾ, ਆ ਜਾ।
ਮੇਰਾ ਉਹ ਜਮਾ ਪੂਰਾ ਜੱਜੀ ਜਾਂਦਾ ਹੈਗਾ ਕਰਤਾਰ।
ਇੱਕ ਨਾ ਇੱਥੇ ਟੱਕ ਜਾਂਦਾ ਆਪਣਾ ਸੀਨ ਦੇ ਦੇ ਕੱਪੜਾ ਲਾ ਕੇ ਤੂੰ ਵੀ ਬਸ ਮਿੱਟੀ ਜੀ ਇਕੱਠੀ ਕਰ ਦੇ, ਦੂਰੋਂ ਕਰ ਦੇ ਥੋੜਾ ਜਿਹਾ, ਜਿਵੇਂ ਮੈਂ ਨੱਕਾ ਕਰਕੇ ਆਇਆ ਹੁਣਾ ਤੂੰ।
ਮੇਰਾ ਵੀ ਸੀਨ ਹੈ ਨਾ।
ਆ ਇੱਥੇ ਬਸ ਉਹ ਐ ਕਹੀ ਜੀ ਹਿਲਾ ਲਾ ਥੱਲੇ ਖੜਾ ਖੜ ਕੇ, ਮਤਲਬ ਰੀਅਲ ਜਿਹਾ ਲੱਗੇ ਕਹਿਣ ਤੋਂ ਭਾਵ। ਖੜ ਜਾ ਇੱਕ ਮਿੰਟ, ਦੇਖਣ ਦੇ ਮੈਨੂੰ ਦੁਬਾਰੇ। ਆ ਫੇਕ ਲੱਗਦਾ ਯਾਰ,
ਉਹ ਥੋੜਾ ਜਿਹਾ ਨੇੜੇ ਜਾ ਯਾਰ, ਥੋੜਾ ਜਿਹਾ ਨੇੜੇ।
ਫੇਕ ਲੱਗਦਾ। ਮੜਾ ਲਾ ਦੇ, ਕੁਛ ਨਹੀਂ ਹੁੰਦਾ, ਮਿੱਟੀ ਕਰਕੇ ਨਾ ਇੱਕ ਸਾਈਡ ਤੇ ਉਹੀ ਲਾ ਦੇ, ਇੱਕ ਖਾਲ ਤੋਂ ਚੱਕ ਕੇ ਇੱਕ ਸਾਈਡ ਤੇ ਲਾ ਦੇ ਮਾੜੀ ਜੀ ਬਸ। ਹੈ ਹਾਂ, ਇੱਥੋਂ ਖਾਲ ਤੋਂ ਚੱਕ ਕੇ ਮਾੜੀ ਨਾਲ ਭਾਂ ਵੱਟ ਤੇ ਮਿੱਟੀ ਧਰ ਦੇ ਉਹੀ।
ਤੂੰ ਕਿਵੇਂ ਖਾਲੀ ਟੀਵ ਨਹੀਂ ਰੱਖੀ ਬੈਠਾ?
ਉਹ ਬਾਈ ਨੇੜੋਂ ਨਹੀਂ ਸੀ ਬਣਾਉਣਾ ਸੀ ਇੱਕ ਵਾਰੀ।
ਨਹੀਂ ਨਹੀਂ, ਨੇੜਿਓਂ ਤਾਂ ਫਿਰ ਪਤਾ ਲੱਗ ਜਾਂਦਾ, ਖਾਲ ਦੇ ਵਿੱਚ ਪਾਣੀ ਤਾਂ ਹੈ ਨਹੀਂ।
ਇਧਰੋਂ ਲੈ ਲੈਂਦਾ।
ਨਹੀਂ ਨਹੀਂ, ਬਸ ਇਹ ਤਾਂ ਕਿ ਫੋਕਲ ਸੀਨ ਸੀ, ਕਿਉਂਕਿ ਤਾਂ ਦੂਰੋਂ ਕਲੀਅਰ ਨਾ ਆਉਂਦਾ ਨਾ।
ਆਇਆ ਤਾਂ ਰੋਟੀ ਖਾ ਲਾ, ਰੋਟੀ।
ਹੈ
ਮੈਂ ਤਾਂ ਖੋਲ ਕੇ ਬਹਿ ਗਿਆ ਤਾਂ ਆਇਆ ਇਹ ਜੀ।
ਤੂੰ ਟੂਟੀ ਹੁਣ ਬੰਦ ਕਰ, ਉਦੋਂ ਖੋਲਣਾ ਤੂੰ ਸਾਹਮਣੇ
ਭਤੀਜ ਤੇਰਾ ਰੋਟੀਆਂ ਰੱਖੀ ਬੈਠਾ ਹੈਗਾ।
ਖਾਲੀ ਆ ਫਿਰ ਡੱਬਾ ਤਾਂ ਕਿ ਪਾਏ।
ਹੈ। ਆਏ ਵੀ ਕਰ ਯਾਰ, ਮੇਰਾ ਫੋਨ ਫੇਰਨਾ ਲੱਗੇ
ਆ ਬੰਦੇ ਤੋਂ
ਉਹ ਤੇਰਾ ਹੈ ਨਹੀਂ ਫੜ ਲੈ ਕਿੱਥੇ ਮਾੜੇ ਕਿਤੇ।
ਮੇਰੇ ਵਾਲੇ। ਚੱਲ ਕਰ ਕਰ ਕਰ
ਐਕਟਰ ਤੋਂ ਸਾਡੇ ਤੋਂ ਤਾਇਆ ਵਾਲਾ ਡਾਇਲੋਗ ਨਹੀਂ ਬੋਲਿਆ ਜਾ ਰਿਹਾ ਹੈਗਾ। ਬੋਲ ਕੇ ਬੋਲੀ ਤਾਇਆ, ਓਏ ਤਾਇਆ।
ਕਰ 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 ਕੁਛ ਕਰ। ਦੁਬਾਰੇ ਡਾਇਲੋਗ ਮੜਾ ਸੁਣਾ ਦੇ ਇੱਕ ਵਾਰੀ।
ਆਹ ਮੁੰਡੇ ਦਾ ਤਾਇਆ ਹੈਗਾ।
ਨਰਵਸ ਨਹੀਂ ਹੋਈਦਾ ਹੁੰਦਾ, ਨਰਵਸ ਨਹੀਂ ਹੋਈਦਾ ਹੁੰਦਾ।
ਹੈਂ?
ਆ ਭਤੀਜ ਨੂੰ ਸਮਝਾ ਦੇ ਆਪਦੇ ਨੂੰ।
ਓ ਤਾਇਆ,
ਓਏ ਹਾਂ ਸ਼ੇਰਾ, ਕੀ ਆ?
ਓ ਆ ਜਾ ਆ ਜਾ, ਸਾਰਾ ਦਿਨ ਕੰਮ ਹੀ ਕਰਦਾ ਰਹਿਣਾ, ਆ ਜਾ ਰੋਟੀ ਖਾ ਲਾ।
ਉਹ ਖਾਨਾ ਸ਼ੇਰਾ ਖਾਨਾ।
ਆ ਉਹਨੂੰ ਵੀ ਲਾ ਲਿਆ ਕਰ, ਕਿੱਧਰ ਗਿਆ ਤੁਹਾਡੇ ਵਾਲਾ?
ਉਹ ਗੁੰਡਾਗਰਦੀ ਕਰਦਾ ਫਿਰ। ਚੱਲ ਚੱਲ ਆ ਜਾ ਉੱਥੋਂ ਐ।
ਹੁਣ ਗੁਰੂ ਆ ਜਾ ਤਾਂ ਰੋਟੀ ਖਾ ਲਾ।
ਆਏ ਬਸ ਇੱਥੇ ਹੀ ਆ ਜਾ। ਓਏ ਹਾਂ ਸ਼ੇਰਾ, ਇੱਥੋਂ ਉੱਚੀ ਦੇ ਨੇ, ਉੱਚੀ ਦੇ ਨੇ ਬੋਲਣਾ ਚੰਗਾ ਹੈ।
ਮੈਂ ਕੀ ਕਹਿਣਾ, ਮੈਂ ਕੀ ਕਹਿਣਾ?
ਬਸ ਤੂੰ ਜਦੋਂ ਕੋਲੇ ਆ ਗਿਆ ਉਦੋਂ ਬੁਲਾਉ। ਇੱਕ ਦੋ ਤਿੰਨ। ਉਹ ਹਾਂ ਸ਼ੇਰਾ, ਕੀ ਆ? ਬਸ ਕਰ ਲੈ ਇੱਥੇ ਐ ਬੈਠੀ ਹੁਣ ਫੇਰ ਹੁਣ ਕੋਲੇ ਖੜ ਕੇ ਖੜ ਕੇ ਐ ਬਾਈ ਮੜਾ ਇੱਥੇ ਇੱਥੇ ਕਹੀ ਧਰ ਕੇ ਆ ਮਾੜਾ ਮੰਜਾ ਸਾਈਡ ਤੇ ਕਰ ਦੇ, ਇੱਥੋਂ ਐ ਕ੍ਰਾਸ ਕਰ ਲੂ ਲੰਘਣਾਗਾ ਆ ਇਹਦੇ ਕੋਲ ਦੀ।
ਬਾਈ ਸਾਈਡ ਤੇ ਹੋ ਮਾੜਾ ਜਿਹਾ।
ਇੱਥੇ ਕਹੀ ਰੱਖ ਕੇ
ਇੱਥੇ ਨਹੀਂ, ਇੱਥੇ ਨਹੀਂ, ਇੱਥੇ ਬੈਠੀ ਨਾ ਆ ਕੇ ਜਾ।
ਆ ਇਹਦੇ ਖੰਭੇ ਤੇ ਉਹ ਕਰ ਲਈ। ਇਹ ਕਹੂਗਾ ਇਹ ਇੱਥੇ ਤੇਰੇ ਕੋਲੇ, ਮੈਂ ਕਹੂੰਗਾ ਨਾ ਯਾਰ ਕਹ ਮੈਂ ਰੋਟੀ ਦਾ, ਮੇਰਾ ਪੁੱਤ ਭੁੱਖਾ ਹੋਊਗਾ, ਮੈਂ ਜਾ ਕੇ ਉਹਨੂੰ ਰੋਟੀ ਲਾ ਕੇ ਦੇਣੀ ਹੈ, ਉਹਨੇ ਪੜਨ ਜਾਣਾ ਹੋਣਾ, ਐ ਕਹਿ ਕੇ ਲੰਘਣਾ। ਇਹ ਕਹੂਗਾ ਪੜਨ ਜਾਣਾ, ਮੈਂ ਤਾਂ ਆਪ ਉਹਦੇ ਨਾਲ ਹੁੰਦਾ, ਇਕੱਠੇ ਤਾਂ ਹੁੰਦਾ, ਇਹ ਤਾਂ ਐਤਵਾਰ, ਇਹ ਤਾਂ ਘਰੇ ਆ, ਇਹ ਤਾਂ ਕੰਮ ਲਾ ਲੈਂਦਾ ਉਹਨੂੰ ਨਾਲ।
ਨਹੀਂ, ਜਦੋਂ ਹੁਣੇ ਆਊਗਾ ਮੈਂ ਕਹੂੰਗਾ ਆ ਜਾ ਤਾਂ ਰੋਟੀ ਖਾ ਲਾ।
ਹਾਂ ਆ ਜਾ ਤਾਂ ਰੋਟੀ ਖਾ ਲਾ, ਸਾਰਾ ਦਿਨ ਇਕੱਲਾ ਹੀ ਖਪਦਾ ਰਹਿਣਾ।
ਹੁਣ ਸਾਰਾ ਦਿਨ ਆਪ ਹੀ ਖਪਦਾ ਰਹਿੰਦਾ, ਉਹਨੂੰ ਲਾ ਲਿਆ ਕਰ ਨਾਲ। ਅੱਜ ਤਾਂ ਐਤਵਾਰ ਆ, ਅੱਜ ਤਾਂ ਐਤਵਾਰ ਆ।
ਹਾਂ ਘਰੇ ਪਿਆ ਕੀ ਵਧੂਗਾ ਉਹ। ਹਾਂ ਜਾਂ ਉਹਦੇ ਘਰ ਵਿਹਲੇ ਬੈਠੇ ਉਹਦੇ ਕੀ ਬਣ ਵਧਣਗੇ।
ਬਈ ਇਹ ਕਹੂਗਾ।
ਮੈਂ ਬੋਲਾਂ ਉਹ ਯਾਰ ਦੱਸ।
ਓ ਭਰਾਵਾ, ਮੈਂ ਉਹਨੂੰ ਸੱਦੀ ਜਾਂਦਾ, ਮੈਂ ਤੇਰੇ ਤੋਂ ਚਿਹਰਾ ਚੱਕ ਕੇ ਇੱਥੋਂ ਆਇਆ ਕੈਮਰਾ ਲੈਣਾ ਸੀ।
ਉਹ ਹਾਂ ਸ਼ੇਰਾ, ਕਿਵੇਂ ਆ?
ਹੁਣ ਬਡੁੰਡ ਬੱਟਾ ਬਣ ਗਿਆ, ਉਹ ਤੈਨੂੰ ਬੁਲਾਈ ਜਾਂਦਾ, ਉਹ ਤਾਂ ਬੋਲ ਵੀ ਹਾਂ ਠੀਕ ਆ। ਤਾਂ ਉਹ ਇੱਕ ਤਰ੍ਹਾਂ ਹਾਈ ਕੈਮਰਾ ਘੁਮਾ ਲਾ ਬਸ ਇੱਕ ਤਰ੍ਹਾਂ ਨੂੰ ਮੈਂ ਦੱਸਦਾ ਆਈਡੀਆ ਆ ਆਇਆ, ਠੀਕ ਹੈ, ਇਹ ਤਾਇਆ, ਤੂੰ ਤੂੰ ਉਹਨੂੰ ਬੋਲ ਮਾਰਿਆ, ਉਹ ਤਾਇਆ ਤਾਇਆ, ਉਹ ਕਹੂਗਾ ਹਾਂ ਇੱਥੇ ਆ।
ਨਾਲੇ ਕਹਿੰਦਾ ਮੈਂ ਬਾਅਦ ਚ
ਓਏ ਹਾਂ ਵੀ ਸ਼ੇਰਾ, ਕੀ ਕਹਿਣਾ ਸੀ?
ਆਇਆ ਤਾਂ ਰੋਟੀ ਖਾ ਲਾ, ਬਹਿ ਜਾ।
ਹਾਂ, ਮੈਂ ਕਹੂੰਗਾ ਉਹ ਨਾ ਸ਼ੇਰਾ, ਉਹ ਜਵਾਕ ਭੁੱਖਾ ਹੋਣਾ ਘਰੇ ਯਾਰ, ਮੈਂ ਉਹਨੂੰ ਵੀ ਰੋਟੀਆਂ ਲਾ ਕੇ ਦੇਣੀਆਂ, ਨਾਲੇ ਉਹਨੇ ਪੜਨ ਜਾਣਾ ਹੋਣਾ। ਇਹ ਬਾਅਦ ਤੇਰਾ ਡਾਇਲੋਗ ਹੈ ਤਾਂ ਕਿਹੜੀ ਨਾ ਨਾ ਪੜਨ ਅੱਜ ਤਾਂ ਤਾਂ ਐਤਵਾਰ ਆ।
ਆ ਜਾ, ਸਾਰਾ ਦਿਨ ਉੱਥੇ ਹੀ ਖਪਦਾ ਰਹਿੰਦਾ, ਉਹਨੂੰ ਵੀ ਲਾ ਲਿਆ ਕਰ। ਐਤਵਾਰ ਆ।
ਹਾਂ, ਅੱਜ ਤਾਂ ਐਤਵਾਰ ਆ, ਅੱਜ ਕਿਹੜੀਆਂ ਪੜਾਈਆਂ ਹੁੰਦੀਆਂ? ਆਹ ਤੇਰੇ ਸਾਹਮਣੇ ਮੈਂ ਬੈਠਾ, ਇਕੱਠੇ ਤਾਂ ਅਸੀਂ ਪੜ੍ਹਦੇ ਆਂ।
ਬਸ ਠੀਕ।
ਠੀਕ ਹੈ, ਤੂੰ ਐ ਕਹਦੀ ਇਕੱਠੇ ਤਾਂ ਅਸੀਂ ਪੜ੍ਹਦੇ ਆ, ਤੂੰ ਰੋਟੀ ਖਾ ਲਾ, ਆ ਜਾ, ਸਾਰਾ ਦਿਨ ਇਕੱਲੇ ਹੀ ਖਪਦਾ ਰਹਿਣਾ, ਉਹਨੂੰ ਵੀ ਲਾ ਲਿਆ ਕਰ ਨਾਲ। ਆਹ ਡਾਇਲੋਗ ਬੋਲਣਾ, ਸਮਝ ਆ ਗਏ?
ਬਸ ਠੀਕ ਆ ਗਿਆ।
ਹੁਣ ਹੁਣ ਤਾਂ ਕੱਢ ਕੱਢ ਦੇਗਾ ਜੀ ਅੱਬਾ ਕੱਢ ਦੇ ਚਾਰ ਪੂਣੀ ਹੁਣ।
ਹੁਣ ਤਾਂ ਚਿੱਬ ਕੱਢ ਦੂਗਾ ਇਹ।
ਉਹਨੂੰ
ਉਹ ਹਾਂ ਵੀ ਸ਼ੇਰਾ, ਕਿਵੇਂ ਬੋਲ ਮਾਰਦਾ ਸੀ?
ਆ ਜਾ, ਬਹਿ ਜਾ ਤਾਇਆ, ਆ ਜਾ, ਰੋਟੀ ਖਾ ਲਾ।
ਰੋਟੀ ਦਾ ਸ਼ੇਰਾ ਬਸ, ਹਲੇ ਘਰੇ ਮੁੰਡਾ ਵੀ ਭੁੱਖਾ ਹੋਣਾਗਾ, ਉਹਨੂੰ ਵੀ ਰੋਟੀਆਂ ਲਾ ਕੇ ਖਵਾਉਣੀਆਂ ਗੀਆਂ। ਠੀਕ ਹੈ ਕਹਿਣਾ?
ਨਹੀਂ ਥੋੜਾ।
ਉਹਨੂੰ ਨਹੀਂ ਮੈਂ ਇੱਧਰ ਉੱਧਰ,
ਓ ਸ਼ੇਰਾ, ਮੈਂ ਜਿੰਨਾ ਮਰਜ਼ੀ ਖਪਾਂ,
ਉਹਨੂੰ
ਉਹਨੂੰ ਇਸ ਕੰਮ
ਠੀਕ ਹੈ, ਮੈਂ ਜਿੰਨਾ ਮਰਜ਼ੀ ਖਪਾਂ, ਪਰ ਉਹਨੂੰ ਨਹੀਂ ਮੈਂ ਇਸ ਕੰਮ 'ਚ ਪਾਉਂਦਾ।
ਨੀ ਮੈਂ ਖੇਤ ਵਾੜਨਾ, ਖੇਤੀ ਦੇ ਕੰਮ 'ਚ ਵਾੜਨਾ।
ਹਾਂ, ਉਹਨੂੰ ਨਹੀਂ ਮੈਂ ਖੇਤੀ 'ਚ ਪੈਣ ਦਿੰਦਾ।
ਹਾਂ, ਬਸ ਐਂ ਕਹਦੀ, ਆਪਦੇ ਹਿਸਾਬ ਨਾਲ ਕਹਦੀ ਯਾਰ, ਐਂ ਕੀ ਆ ਵੀ ਖੇਤੀ ਦੇ ਕੰਮ 'ਚ ਵਾੜਨਾ ਨਹੀਂ।
ਹਾਂ ਹਾਂ, ਉਹਨੂੰ ਤਾਂ ਮੈਂ ਵੱਡਾ ਅਫਸਰ ਹੀ ਬਣਾਉਣਾ ਹੈ।
ਠੀਕ ਹੈ।
ਇੱਕ, ਦੋ, ਤਿੰਨ।
ਉਹ ਸ਼ੇਰਾ, ਮੈਂ ਚਾਹੇ ਕਿੰਨਾ ਮਰਜ਼ੀ ਖਪੀ ਜਾਵਾਂ, ਉਹਨੂੰ ਤਾਂ ਪੜ੍ਹਾ ਲਿਖਾ ਕੇ ਨਾ ਇੱਕ ਚੰਗਾ ਅਫਸਰ ਬਣਾਉਣਾਗਾ।
ਇਹ ਐ ਲੱਗਦਾ ਜਿਵੇਂ ਕੋਈ ਕਿਤਾਬ ਪੜ੍ਹਦਾ, ਜਿਵੇਂ ਤੈਨੂੰ ਮੈਂ ਬੋਲਿਆ ਸੇਮ ਮੇਰੀ ਕਾਪੀ ਕਰਕੇ ਬੋਲ। ਓ ਸ਼ੇਰਾ, ਉਹਨੂੰ ਨਹੀਂ ਮੈਂ ਇਸ ਕੰਮ 'ਚ ਪਾਉਣਾ, ਇਸ ਕੰਮ 'ਚ ਕਹਿੰਦੇ ਜਾਂ ਖੇਤੀ 'ਚ, ਉਹਨੂੰ ਨਹੀਂ ਮੈਂ ਖੇਤੀ 'ਚ, ਓ ਸ਼ੇਰਾ, ਉਹਨੂੰ ਨਹੀਂ ਮੈਂ ਖੇਤੀ 'ਚ ਪਾਉਣਾ, ਉਹਨੂੰ ਤਾਂ ਮੈਂ ਪੜ੍ਹਾ ਕੇ ਵੱਡਾ ਅਫਸਰ ਬਣਾਉਣਾ ਐ, ਉਹਨੂੰ ਤਾਂ ਮੈਂ ਪੜ੍ਹਾ ਕੇ ਵੱਡਾ ਅਫਸਰ ਹੀ ਬਣਾਉਣਾ। ਠੀਕ ਹੈ, ਐ ਥੋੜਾ ਜਿਹਾ ਲੱਗੇ ਵੀ ਹਾਂ ਡਾਇਲੋਗ ਆ। ਇੱਕ, ਦੋ, ਤਿੰਨ।
ਉਹ ਸ਼ੇਰਾ,
ਸ਼ੇਰਾ ਤੋਂ ਬਾਅਦ ਡਾਇਲੋਗ ਭੁੱਲ ਗਿਆ।
ਚਾਹੇ ਇੱਧਰਲੇ ਪਾਸੇ ਇੱਧਰ ਹੋ ਜਾਏ ਨਾ,
ਚਾਹੇ ਉਹ ਸ਼ੇਰਾ, ਚਾਹੇ ਇਧਰਲਾ ਪਾਸਾ ਇੱਧਰ ਹੋ ਜੇ,
ਉਹਨੂੰ ਨਹੀਂ ਮੈਂ ਇਸ ਕੰਮ ਪਾਉਣਾ।
ਉਹਨੂੰ ਨਹੀਂ ਮੈਂ ਲਿਖਾ ਕੇ ਵੱਡਾ ਅਫਸਰ ਹੀ ਬਣਾਉਣਾ।
ਠੀਕ।
ਹੁਣ ਬੋਲ ਇੱਕ ਵਾਰੀ।
ਓਏ ਸ਼ੇਰਾ, ਚਾਹੇ ਇੱਧਰਲਾ ਪਾਸਾ ਇੱਧਰ ਹੋ ਜੇ, ਉਹਨੂੰ ਨਹੀਂ ਮੈਂ ਇਸ ਕੰਮ 'ਚ ਪਾਉਣਾ, ਉਹਨੂੰ ਤਾਂ ਮੈਂ ਪੜ੍ਹਾ ਲਿਖਾ ਕੇ ਇੱਕ ਵੱਡਾ ਅਫਸਰ ਬਣਾਉਣਾ।
ਉਹ ਬਣਿਆ ਖੜਾ ਅਫਸਰ, ਉਹ ਮੇਰੇ ਨਾਲ ਹੀ ਰਹਿੰਦਾ।
ਠੀਕ ਹੈ, ਠੀਕ ਹੈ।
ਬਾਅਦ ਚ ਤੇਰਾ ਸੀ।
ਇੱਧਰਲਾ ਪਾਸਾ ਇੱਧਰ ਹੋ ਜੇ, ਉਹਨੂੰ ਨਹੀਂ ਮੈਂ ਇਸ ਕੰਮ 'ਚ ਪਾਉਣਾ, ਉਹਨੂੰ ਤਾਂ ਮੈਂ ਪੜ੍ਹਾ ਲਿਖਾ ਕੇ ਇੱਕ ਵੱਡਾ ਅਫਸਰ ਬਣਾਉਣਾਗਾ।
Very good.
ਆ ਸੀ ਵਧੀਆ।
ਹੁਣ ਤੇਰਾ।
ਹੈਲੋ।
ਬਣਿਆ ਖੜਾ ਅਫਸਰ।
ਉਹ ਤਾਇਆ, ਪਤਾ ਹੀ ਹੈ ਮੈਨੂੰ ਕਿਹੜਾ ਅਫਸਰ ਬਣੂਗਾ।
ਉਹ ਤਾਇਆ, ਬਣਿਆ ਖੜਾ ਅਫਸਰ ਉਹ।
ਉਹ ਭਰਾਵਾ, ਫੀਲਿੰਗ ਨਾ। ਉਹ ਤਾਇਆ, ਪਤਾ ਹੀ ਹੈ ਮੈਨੂੰ, ਬਣੀ ਖੜਾ ਅਫਸਰ ਉਹ, ਮੇਰੇ ਨਾਲ ਹੀ ਪੜਦਾ।
ਬੜਾ ਬਾਜ ਉਹ ਇਹਨੂੰ ਸਾਹਮਣੇ ਖੜਾ ਦੇ ਯਾਰ, ਬੜਾ ਫੀਲ ਆਉਂਦਾ ਫਿਰ।
ਹਾਂ,
ਤੂੰ ਰੋਟੀ ਖਾ ਲੈ।
ਨਾ ਨਾ, ਤੂੰ ਖੜ ਜਾ ਬਸ ਆ।
ਇੱਥੇ ਆ, ਉਰੇ ਆ ਜਾ, ਉਰੇ ਅਰੇ ਉਰੇ ਆ ਜਾ। ਇੱਥੇ ਸਾਹਮਣੇ। ਉਹ ਤਾਇਆ, ਉਹ ਬਣੀ ਖੜਾ ਅਫਸਰ ਉਹ, ਪਤਾ ਹੀ ਹੈ ਮੈਨੂੰ, ਮੇਰੇ ਨਾਲ ਹੀ ਪੜਦਾ।
ਬਸ ਠੀਕ ਹੈ।
ਹਾਂ।
ਮੈਂ ਤਾਂ ਨਹੀਂ ਕਹਿੰਦਾ।
ਨਾ ਨਾ, ਇੱਕ, ਦੋ, ਤਿੰਨ।
ਨਹੀਂ ਨਹੀਂ, ਤੂੰ ਠੀਕ ਹੈ। ਉਹ ਤਾਇਆ, ਪਤਾ ਹੀ ਹੈ ਮੈਨੂੰ ਕਿਹੜਾ ਅਫਸਰ ਬਣਨਾ ਉਹਨੇ, ਮੇਰੇ ਨਾਲ ਹੀ ਰਹਿੰਦਾ ਉਹ, ਕਿਹੜਾ ਪੜਦਾ ਉਹ। ਆਇਆ ਤੂੰ ਰੋਟੀ ਖਾ ਲੈ, ਬਹਿ ਜਾ।
ਇੱਥੇ ਆਓ।
ਟੂਰਨਾਮੈਂਟ ਦੀ ਆਵਾਜ਼ ਤਾਂ ਨਹੀਂ ਵਿੱਚ ਨਾ।
ਲਓ ਜੀ, ਅੱਜ ਦੀ ਸ਼ੂਟਿੰਗ ਵੀ ਹੋ ਗਈ ਖਤਮ ਤੇ ਇਸ ਦੇ ਨਾਲ ਹੀ ਆਪਾਂ ਅੱਜ ਦੇ ਬਲੌਗ the and ਕਰਦੇ ਆਂਗੇ।
ਇਹ ਕਿਹਦਾ ਹੈਗਾ? ਆ ਕਿਹਦਾ?
ਤੇਰੇ ਵਾਲਾ ਟਿਫਨ ਕਿੱਥੇ ਆ?
ਆ ਸੀ ਟੰਗ ਲਵਾਂ ਲੈ।
ਇਹਦਾ ਇਹਦਾ ਜੱਜੀ ਦਾ ਜੱਜੀ ਚੱਕ ਓਏ।
ਨਹੀਂ ਫੜ।